ਪਰਸੋਂ ਰਾਤ ਕਰੀਬਨ 9:30 ਵਜੇ ਡਾਂਗੂ ਰੋਡ ਤੇ ਉੱਤੇ ਇੱਕ ਇਨਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਦੋ ਗਰੁੱਪਸ ਆਪਸ ਦੇ ਵਿੱਚ ਲੜ ਪਏ ਸੀਗੇ ਐਂਡ ਉਹਦੇ ਵਿੱਚ ਇੱਕ ਬੰਦਾ ਜਿਹਦਾ ਨਾਮ ਸਨੀ ਉਰਫ ਲੰਡਾ ਸੀਗਾ, ਸਨ ਆਫ ਓਮ ਪ੍ਰਕਾਸ਼, ਉਹਦਾ ਇੱਕ ਗਰੂਸਮ ਮਰਡਰ ਹੋਇਆ। ਤਾਂ ਇਹ ਜਿਹੜਾ ਪੂਰਾ ਇਨਸੀਡੈਂਟ ਹੈ, ਉੱਥੇ ਇੱਕ ਸੀਸੀਟੀਵੀ ਕੈਮਰਾ ਲੱਗਾ ਸੀਗਾ, ਤਾਂ ਉਹਦੇ ਵਿੱਚ ਉਹ ਪੂਰਾ ਕੈਦ ਹੋਇਆ ਐਂਡ ਉਸ ਤੋਂ ਬਾਅਦ ਜਿਹੜੀ ਇਹ ਸੀਸੀਟੀਵੀ ਫੁਟੇਜ ਹੈ, ਇਹ ਪਬਲਿਕ ਡੋਮੇਨ 'ਚ ਆ ਗਈ and it was widely circulated on social media and ਜਿਹੜੇ ਨਿਊਜ਼ ਟੀਵੀ ਚੈਨਲਸ ਹੈਗੇ ਨੇ। ਤਾਂ ਇਹ ਬੜਾ ਸੈਂਸਿਟਿਵ ਮੈਟਰ ਸੀਗਾ। Immediately police parties were dispatched to the spot and ਉਹਦੇ ਵਿੱਚ the police parties were led by DSP City Sameer ji ਹੈਗੇ ਨੇ ਐਂਡ ਇਹਨਾਂ ਦਾ ਜਿਹੜਾ SHO ਹੈ division number 2 Akash, and they did an excellent job. ਉੱਥੇ ਪਹਿਲਾਂ ਇਹਨਾਂ ਨੇ ਉਹ ਸਾਰਾ ਦੇਖ ਲਿਆ ਜਿਹੜਾ ਮੌਕਾ ਹੈਗਾ, ਉੱਥੇ ਉਹ ਸੀਸੀਟੀਵੀ ਫੁਟੇਜ ਕਲੈਕਟ ਕੀਤੀ। ਉਸ ਤੋਂ ਬਾਅਦ ਫੋਰੈਂਸਿਕ ਐਵੀਡੈਂਸਸ ਉੱਥੇ ਕਲੈਕਟ ਕਰਤੇ। ਉਸ ਤੋਂ ਬਾਅਦ ਜਿਹੜੇ ਬੰਦੇ ਸੀਗੇ ਜਿਨ੍ਹਾਂ ਨੇ ਇਹਨੂੰ ਮਾਰਿਆ ਸੀਗਾ, ਉਹਨਾਂ ਨੂੰ ਆਈਡੈਂਟੀਫਾਈ ਕਰ ਲਿਆ and then they started a manhunt and teams ਵੱਖਰੀ ਵੱਖਰੀ ਬਣਾ ਕੇ ਅਲੱਗ-ਅਲੱਗ ਜਿੱਥੇ ਜਿੱਥੇ ਠਿਕਾਣੇ ਸਾਨੂੰ ਲੱਗ ਰਹੇ ਸੀਗੇ, ਉੱਥੇ ਭੇਜਿਆ ਐਂਡ ਉਹ ਰਾਤ, ਪੂਰੀ ਰਾਤ ਉਹ ਸਰਚ ਚੱਲਦਾ ਰਿਹਾ। ਫਿਰ ਕੱਲ I think ਸ਼ਾਮ ਨੂੰ ਉਹਦੇ ਵਿੱਚ ਕਾਮਯਾਬੀ ਮਿਲੀ, ਜਦੋਂ ਪੰਜਾਂ ਚੋਂ ਚਾਰ ਜਿਹੜੇ ਦੋਸ਼ੀ ਹੈਗੇ ਨੇ ਉਹ ਫੜੇ ਗਏ। ਸੋ ਇਹਦੇ ਵਿੱਚ ਜਿਹੜੇ ਬੰਦੇ ਫੜੇ ਗਏ, ਇੱਕ ਹਰਪ੍ਰੀਤ ਸਿੰਘ ਉਰਫ ਹੈਪੀ ਹੈ, ਸਾਹਿਬ ਸਿੰਘ ਸਾਬੀ, ਆਕਾਸ਼ ਕਾਂਸੀ, ਇੱਕ ਰਣਜੀਤ ਸਿੰਘ ਦੱਦੂ ਔਰ ਇੱਕ ਹਨੀ ਕਰਕੇ ਹੈਗਾ ਬੰਦਾ, ਉਹ ਹਜੇ ਰਹਿੰਦਾ ਹੈ। ਸੋ ਇਹਦੇ ਵਿੱਚ ਜਦੋਂ ਅਸੀਂ ਫਿਰ ਇਹਨੂੰ ਸਟੱਡੀ ਕਰ ਰਹੇ ਸੀਗੇ ਕਿ reason behind this murder, basically ਦੋਨੋਂ ਪਾਸੇ ਇਹ ਆਟੋ ਡਰਾਈਵਰ ਸੀਗੇ, ਤਾਂ ਸਵਾਰੀਆਂ ਦੇ ਪਿੱਛੇ ਇਹਨਾਂ ਦਾ ਰੌਲਾ ਸੀਗਾ। ਪਹਿਲਾਂ ਵੀ ਇਹਨਾਂ ਦੀ ਤਕਰਾਰਬਾਜ਼ੀ ਹੋਈ ਸੀਗੀ, ਪਰ ਉਦੋਂ ਇਹਨਾਂ ਨੇ ਸ਼ਰਾਬ ਸ਼ਰੂਬ ਪੀਤੀ ਸੀਗੀ, ਤਾਂ ਫਿਰ ਉਹ ਜਿਹੜਾ ਕਨਫਰੰਟੇਸ਼ਨ ਉੱਥੇ ਹੋਇਆ ਤਾਂ it eventually ਉਹ ਕਲਮੀਨੇਟਡ ਇਨਟੂ ਅ ਮਰਡਰ। ਇਹਦੇ ਵਿੱਚ ਜਿਹੜੇ ਦੋ ਦੋਸ਼ੀ ਹੈਗੇ ਨੇ, ਇੱਕ ਰਣਜੀਤ ਸਿੰਘ, ਉਹਦੇ ਬਰਖਲਾਫ ਪਹਿਲਾਂ ਹੀ ਡਿਵੀਜ਼ਨ ਨੰਬਰ 2 ਥਾਣੇ ਦੇ ਵਿੱਚ ਚੋਰੀ ਦਾ ਇੱਕ ਮੁਕੱਦਮਾ ਦਰਜ ਹੈਗਾ 2022 ਦਾ। ਇਸ ਤੋਂ ਇਲਾਵਾ ਇੱਕ ਆਕਾਸ਼ ਕਾਂਸੀ ਹੈ, ਉਹਦੇ ਬਰਖਲਾਫ ਜਿਹੜਾ ਡਮਟਾਲ ਪੁਲਿਸ ਸਟੇਸ਼ਨ ਹੈ, ਇਹਨਾਂ ਦੀ ਇੱਕ ਚੌਂਕੀ ਹੈ ਡਾਂਗੂ ਪੁਲਿਸ ਪੋਸਟ, ਉੱਥੇ 23-24 ਦਾ ਇਹਦੇ ਬਰਖਲਾਫ ਪਰਚਾ ਦਰਜ ਹੈ। ਐਂਡ ਇੰਟਰਸਟਿੰਗਲੀ ਜਿਹੜਾ ਬੰਦਾ ਜਿਹਦਾ ਕਤਲ ਹੋਇਆ, ਉਹਦੇ ਬਰਖਲਾਫ ਵੀ ਤਿੰਨ ਮੁਕੱਦਮੇ ਪਹਿਲਾਂ ਦੇ ਦਰਜ ਨੇ, 2009 ਦਾ, 2015 ਦਾ, 2022 ਦਾ। ਇੱਕ 307 ਦਾ ਵੀ ਉਹਦੇ ਬਰਖਲਾਫ ਪਰਚਾ ਦਰਜ ਹੈ, 306 ਔਰ ਫਿਰ 399, 402, 411। ਸੋ ਉਹਦਾ ਵੀ ਕ੍ਰਿਮੀਨਲ ਰਿਕਾਰਡ ਸੀਗਾ, the person who has been killed, but the team did an excellent work on this and within 12 hours ਇਹ ਜਿਹੜਾ ਕੇਸ ਟਰੇਸ ਹੋਇਆ ਐਂਡ ਇਹਦੇ ਵਿੱਚ ਜਿਹੜੇ ਵੈਪਨਸ ਹੈ, they have been recovered.